ਜੇ ਵੱਟ ਢਹਿ ਗਈ ਨਾ ਸੋਤੇ ਹੀ ਪਵਾਉਣੀ ਆ ਇਹਨਾਂ, ਦੇਖ ਲਿਓ। ਜਦੇ ਆ ਜਾਂਦੇ ਤੀਏ ਕੁ ਦਿਨ ਕੀੜਾ ਜਿਹਾ ਦੇ ਕੇ। ਹਾਂ, ਪਪੂਲਰਾਂ ਚ ਵੀ ਜਾਂਦੀ ਏ।
ਹੈ ਪਪੂਲਰ ਕਿਤੇ ਵੱਢ ਦਿੰਦੀ ਹੈ, ਪਪੂਲਰ ਤੋੜ ਦੂ ਕਿਤੇ।
ਉਹ ਆ ਕਹਿੰਦਾ ਰੇ
ਹਾਂ ਹਾਂ, ਰੇ ਤਾਂ ਜਾਣਦੇ। ਮੈਂ ਕਿਹਾ ਕਿਤੇ ਐ ਕਹਿੰਦਾ ਪਪੂਲਰਾਂ ਤੇ ਨਹੀਂ ਚੱਲਦੀ।
ਹੱਸਦਾ ਜਿੰਦਾ ਬਾਈ।
ਹਿੱਲ ਗਏ।
ਆਹ ਕਿਆਰਾ, ਆਹ ਕਿਆਰਾ, ਇੱਕੋ ਅਗਲਾ ਕਿਆਰਾ, ਇੱਥੇ ਤੱਕ ਸਰੋਂ, ਉਧਰ ਉਹ ਚਾਰ ਕਿਆਰੇ ਉਹ, ਇਹ ਸਰੋਂ ਕਰ ਦੇਣੀ ਆਪਾਂ, ਬਾਕੀਆਂ ਚ ਜਵੀ। ਇਹ ਬ- ਇਹ ਪਹਿਲਾਂ ਵਾਇਆ ਨਹੀਂ ਤਾਂ ਇਹ ਛੱਡ ਗਿਆ ਤਾਂ
ਹੂੰ ਇਹ ਮੈਂ ਉਧਰ ਤੇ ਆਉਂਦੇ ਗੇੜਾ ਲਾ ਰਿਹਾ, ਫਿਰ ਬਾਤੇ ਉਹਦਾ ਪਹਿਲਾਂ ਛੱਡ ਤੇ ਉਹਦਾ।
ਜਿੰਨੇ ਕੁ ਸਰੋਂ ਵਾਇਆ ਕਰਨਾ ਇਹ ਤਾਂ ਬੀਜ ਤੇ ਇਹਦੇ ਨਾਲੇ ਸੁਪਰ ਸੀਡਰ ਇਹਨਾਂ ਰੋਟਾਵੇਟਰ ਘੁਮਾ ਦੇ,
ਹੂੰ ਰੂਟਾਵੇਟਰ ਆਹ ਸੁਪਰ ਸੀਡਰ ਹੈ ਜਵੀ।
ਜਵੀ ਫਿਰ ਸੁਪਰ ਸੀਡਰ ਘੁਮਾਉਂਗੇ ਬੜਾ, ਫਿਰ ਪ੍ਰੈਸ ਜਾ ਕਰ ਦੂਗਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਬਾਈ ਇੱਧਰ ਆਏ ਵੇ ਆ ਖੂਹ ਤੇ ਪੂਲਰਾਂ 'ਚ ਲੱਗੇ ਅੱਜ ਬਾਈ ਬੀਜਣ ਜਵੀ ਤੇ ਰੇਰੂ ਪਾ ਤੇ ਆ ਤੇ ਯੂਰੀਆ ਤੇ ਡਾਇਆ ਮਿਕਸ ਕਰਕੇ, ਤੇ ਇਹਦੇ ਬਾਅਦ ਹੁਣ ਬੀਜ ਦਾ ਛਿੱਟਾ ਦਵਾਂਗੇ। ਤੇ ਇੱਧਰ ਮਿਲੋ ਬਾਈ ਚੀਨੇ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਕਿਵੇਂ ਹੈ ਜੀ?
ਵਧੀਆ ਜੀ।
ਮਾਰ ਰਹੇ ਆ ਰੇਹ ਦਾ ਮਾਰਤੇ ਛਿੱਟਾ, ਬੀਜ ਦਾ ਰਹਿ ਗਿਆ ਨਾ। ਉਧਰ ਉਧਰ ਮਾਰਤੇ ਬਾਈ, ਇੱਧਰ ਰੇਹ ਹਜੇ ਮਾਰਨਾ, ਉਦੋਂ ਬਾਅਦ ਇਕੱਠੇ ਹੀ ਦਊਂਗੇ ਫਿਰ ਬੀਜ ਦਾ। ਇੱਧਰ ਥੋੜੀ ਜਿਹੀ ਕੁ ਸਰੋਂ ਦਾ ਛਿੱਟਾ ਦੇਣਾ ਦੋ ਤਿੰਨ ਲਾਈਨਾਂ 'ਚ, ਬਾਕੀ ਸਾਰੀ ਜਵੀ ਬੀਜਣੀ ਆ। ਆਇਓ ਚੀਨੇ ਬਾਈ।
ਕੀੜਾ ਜਿਹਾ ਪਲਟ ਗਿਆ। ਹੋਰ ਹੋਰ
ਸਪਰੇਅ ਵਾਲਾ ਇਹ ਕਿੱਥੇ ਘੁੰਮੀ ਜਾਂਦਾ ਉਰੀ?
ਇਹ ਖੇਤ ਤੋਂ ਖਾਣ ਆਇਆ ਤਾਂ ਕੱਲ੍ਹ ਨੂੰ ਆਉਣਾ ਜਾਣਾ ਪੈ ਜਾਂਦਾ ਉਹਨੂੰ।
ਹਾਂ, ਅੱਛਾ, ਉਹ ਤਾਂ ਆਪਣੇ ਖੇਤਾਂ 'ਚ ਘੁੰਮੀ ਜਾਂਦਾ,
ਹੂੰ।
ਇਹਨੂੰ ਕਹਦੇ ਅਸੀਂ ਤਾਂ ਕਰਤੀ ਸਪਰੇ,
ਆਪਣੇ ਖੇਤਾਂ 'ਚ ਘੁੰਮਦਾ।
ਮੈਂ ਕਿਹਾ ਅਸੀਂ ਤਾਂ ਕਰਤੀ।
ਉਹ ਕੀ ਨਾ ਉਹ ਪਾਈ ਜਾਈ ਟੋਏ ਜੇ।
ਜੇ ਵੱਟ ਢਹਿ ਗਈ ਨਾ ਸੋਤੇ ਹੀ ਪਵਾਉਣੀ ਆ ਇਹਨਾਂ, ਦੇਖ ਲਿਓ। ਜਦੇ ਆ ਜਾਂਦੇ ਤੀਏ ਕੁ ਦਿਨ ਕੀੜਾ ਜਿਹਾ ਦੇ ਕੇ। ਹਾਂ,
ਲੈ ਚੱਕਦਾ ਚੱਕਦਾ ਬਹੁਤ ਜ਼ੋਰ ਆ ਚੀਨੇ ਬਾਈ 'ਚ। ਦੇਖੀ ਹੋਰੇ ਕੁਛ ਨਾ ਕਰਦੀ, ਇੰਨਾ ਵੀ ਜ਼ੋਰ ਨਾ ਲਾਇਆ ਕਰ ਬਾਈ।
ਬਹਿ ਜਾ ਇੱਕ ਸਾਈਡ ਤੇ ਸਮਾ ਤੇ।
ਚੱਲ ਚੱਲ, ਉਹ ਜਾਂਦਾ ਕੀੜਾ ਜਿਹਾ, ਖਿੱਚਦੇ ਖਿੱਚਦੇ ਉਹਨੇ।
ਅੱਜ ਜਗਰਾਤਾ ਜਗਰਾਤਾ ਅੱਜ ਆਪਣਾ।
ਆ ਡਲੇ 'ਚ ਭਾਂਦੇ ਬਾਈ। ਕਿੱਥੇ
ਮੈਂ ਚਾ ਚੱਲ ਕੇ ਨਿਕਲਣੀ ਅੱਜ,
ਆ ਮਾਤਾ ਦੇ? ਹੂੰ।
ਦੇਖਣ ਜਾਣਾ ਹੈ। ਇਹ ਚ ਥੋੜਾ ਯੂਰੀਆ ਘੱਟ ਲੱਗਦਾ ਮੈਨੂੰ।
ਨਾ ਨਾ, ਥੱਲੇ ਆ ਯੂਰੀਆ ਹੈਗਾ, ਇੱਕ ਥੈਲਾ ਯੂਰੀਆ ਦਾ ਪਾਇਆ।
ਉਹ ਖੇਤ ਬੜਾ ਤਾਂ ਨਾ।
ਸਲਾਬ ਜਿਹਾ ਯਾਰ ਉੱਥੇ ਇੱਕ ਰੱਖਿਆ ਵਾ ਤੂੜੀ ਵਾਲੀ ਜਗ੍ਹਾ, ਉੱਥੇ ਸਲਾਬ ਆਉਂਦੀ ਕੰਧ ਦੇ ਨਾਲ, ਤਾਂ ਡਲੇ ਜੇ ਬਣ ਗਏ ਇਹਦੇ ਜ਼ਿਆਦਾ। ਕਿੰਨੇ ਬਾਈ, ਸੁਣਾ ਦੇ ਕੋਈ ਗੱਲਬਾਤ ਹੈਂ?
ਚਾਹ ਪਿਲਾਓ ਚਾਹ, ਗੱਲਬਾਤ ਹੈ ਤੀ ਮਰਾਉਂਦੀ ਹੈ ਖੜ ਕੇ।
ਹਾਂ, ਚਾਹ ਕਹਿ ਤੇ ਆ ਆ ਜਾਣੀ ਚਾਹ ਦਸ ਮਿੰਟ ਚ।
ਰੇਹ ਵਿੱਚ ਯੂਰੀਆ ਜੇ ਰਲਾ ਲਿਆ ਬੀਜ ਉਹਦਾ ਸਰੋਂ ਦਾ, ਇਹ ਰਲ ਜਾਂਦਾ, ਫਿਰ ਕੱਲਾ ਕੱਲਾ ਛਿੱਟਾ ਆ ਜਾਂਦਾ। ਇੱਕ ਮੁੱਠੀ ਪੰਜ ਸੱਤ ਵਾਰ ਗੇਰਨੀ ਹੈ, ਚਾਰ ਵਾਰ ਪੰਜ ਵਾਰ ਤਾਂ ਪੱਕੀ ਹੋਆ, ਫਿਰ ਵਧੀਆ ਛਿੱਟਾ ਆ ਜਾਊਗਾ। ਬਾਕੀ ਆਹ ਕਿਆਰਾ, ਆਹ ਕਿਆਰਾ, ਇੱਕੋ ਅਗਲਾ ਕਿਆਰਾ, ਇੱਥੇ ਤੱਕ ਸਰੋਂ, ਉਧਰੋਂ ਚਾਰ ਕਿਆਰੇ ਉਹ, ਇਹ ਸਰੋਂ ਕਰ ਦੇਣੀ ਆਪਾਂ। ਬਾਕੀਆਂ 'ਚ ਜਵੀ। ਇਹ ਇਹ ਪਹਿਲਾਂ ਵਾਇਆ ਨਹੀਂ ਤਾਂ ਇਹ ਛੱਡ ਗਿਆ ਤਾਂ
ਹੂੰ। ਇਹ ਮੈਂ ਉਧਰ ਤੇ ਆਉਂਦੇ ਗੇੜਾ ਲਾ ਰਿਹਾ, ਫਿਰ ਬਾਅਦ ਉਹਦਾ ਪਹਿਲਾਂ ਛੱਡ ਤੇ ਉਹਦਾ।
ਜਿੰਨੇ ਕੁ ਸਰੋਂ ਵਾਇਆ ਕਰਨਾ, ਇਹ ਤਾਂ ਬੀਜ ਤੇ ਇਹਦੇ ਨਾਲੇ ਸੁਪਰ ਸੀਡਰ ਇਹਨਾਂ ਰੋਟਾਵੇਟਰ ਘੁਮਾ ਦੇ,
ਹੂੰ। ਰੂਟਾਵੇਟਰ ਆਹ ਸੁਪਰ ਸੀਡਰ ਹੈ ਜਵੀ।
ਜਬੀ ਫਿਰ ਸੁਪਰ ਸੀਡਰ ਘੁਮਾਊਂਗਾ ਬੜਾ, ਫਿਰ ਪ੍ਰੈਸ ਜਿਹਾ ਕਰ ਦੂਗਾ।
ਠੀਕ ਆ।
ਇਹ 'ਚ ਗਿੱਲ ਬਥੇਰੀ ਹੈ, ਇਹਦਾ ਦਾਣਾ ਉੱਪਰ ਚਾਹੀਦਾ।
ਗਿੱਲੇ ਚ ਜ਼ਿਆਦਾ ਹੈ, ਇਹ ਚੋਂ ਪਾਣੀ ਬਹੁਤ ਖੜਦਾ ਹੋਵੇ, ਮੀਂਹ ਮੂੰਹ ਪੈ ਜਾਵੇ। ਆਹ ਖੱਤੀ ਚ।
ਹਾਂ, ਇਹਦਾ ਦਾਣਾ ਉੱਪਰ ਹੀ ਚਾਹੀਦਾ। ਤਾਂ ਵੀ ਉਈਓ ਟੁੱਟ ਗਈ ਜਾਂਦੀ ਜਾਂਦੀ ਉਹ, ਇਹ ਕਿਤੇ ਪਹਿਲਾਂ ਕਰੈਕ ਹੋਊਗੀ।
ਜਾਂਦੀ ਜਾਂਦੀ
ਆਹ ਪਈ ਆ ਉਰੇ, ਕਿੱਥੇ ਰੱਖਦੀ ਸੀ ਨਾ?
ਆਹ ਪਈ ਯਾਰ,
ਆ ਉਰੇ ਗਿਰੀ ਵੀ ਦੀ ਆ ਖੇਤ 'ਚ।
ਆਹ ਦੇਖੋ।
ਪੱਥਰ ਚੜ ਗਿਆ ਤਾਂ ਤਵੀ ਪਰ ਬਾਈ।
ਹੂੰ।
ਨਾ ਉਹ ਪਈ ਤੀ ਉਰੇ ਗੱਬੇ, ਗੱਬੇ ਕਿਹੜਾ ਹੈਗੀ ਤੇ ਅੰਦਰਲੀ ਸਾਈਡ ਆ ਇਹ।
ਕਬੂਤਰਾਂ ਚ ਵੀ ਜਾਂਦੀ ਏ।
ਹੈਂ, ਪਪੂਲਰ ਕਿਤੇ ਵੱਢ ਦਿੰਦੀ ਆ, ਪਪੂਲਰ ਤੋੜ ਦੂ ਕਿਤੇ।
ਉਹ ਆ ਕਹਿੰਦਾ ਰੇ
ਹਾਂ ਹਾਂ, ਰੇ ਤਾਂ ਜਾਣਦੇ। ਮੈਂ ਕਿਹਾ ਕਿਤੇ ਐਂ ਕਹਿੰਦਾ ਪਪੂਲਰਾਂ ਤੇ ਨਹੀਂ ਚੱਲਦੀ।
ਹੱਸਦਾ ਜਿੰਦਾ ਬਾਈ।
ਹਿੱਲ ਗਏ।
ਲੋ ਬਾਈ, ਦੇ ਤੇ ਛਿੱਟਾ।
ਇੱਧਰ ਦਊਗਾ ਚੀਨਾ।
ਉਹ ਜਿੰਨਾ ਹੈ ਰੇਹ ਪਾ ਰਿਹਾ, ਉਹਦੇ ਬਾਅਦ ਦਊਂਗਾ।
ਮੈਸਾਂ ਚੋਣੀਆਂ ਹੁਣ, ਮੈਸਾਂ ਚੋਣੀਆਂ ਜਾ ਕੇ।
ਇੱਧਰ ਦੇ ਤੇ ਉੱਧਰ ਤੱਕ ਸਾਰਾ।
ਇੱਧਰ ਹੋ ਗਿਆ, ਇੱਧਰ ਦੇਖਣਾ ਹਲੇ।
ਹਾਂ ਦੇਖੋ,
ਹੀਟਰ ਦੇ ਉਹਨੂੰ ਕਿਆ ਹੋ ਗਿਆ ਇਹਦਾ?
ਉਹ ਪੰਪ ਪੰਪ ਇਹਦਾ ਹੋ ਗਿਆ ਕੁਛ, ਪੰਪ ਨਹੀਂ ਤਾਂ ਚੂੜੀ ਮਰ ਗਈ ਪੰਪ ਦੀ, ਕਿਸੇ ਨੇ ਉਹ ਤੇਲ ਸੁੱਟਦਾ, ਲੀਰ ਲੂਰ ਬੰਨ ਕੇ ਤਾਂ ਚਲਾਇਆ।
ਅੱਛਾ, ਪਤਾ ਨਹੀਂ ਟੈਂਕੀ ਚੋਂ ਨਹੀਂ ਤੇਲ ਆਉਂਦਾ ਤਾਂ ਐਂ ਕਹਿੰਦਾ ਪਤਾ ਨਹੀਂ।
ਉਹੀ ਮੈਂ ਉਹ ਪਤਾ ਨਹੀਂ, ਉਹੀ ਨਹੀਂ ਤਾਂ ਉਹ ਲੀਕ ਕਰਦਾ ਤਾ।
ਮੈਨੂੰ ਕਹਿੰਦਾ ਕਹਿੰਦਾ ਟੈਂਕੀ ਚੋਂ ਤੇਲ ਨਹੀਂ ਯਾਰ, ਮੈਂ ਫੂਕ ਮਾਰ ਦੇ ਨਟ ਖੋਲ ਕੇ।
ਟੈਂਕੀ ਜਦੋਂ ਆਉਂਦਾ ਤਾਂ ਸਾਰਾ ਉਹ ਤੇਲ ਲੀਕ ਕਰਦਾ ਤਾ ਉੱਥੇ, ਜਦ ਤੱਕ ਚੂੜੀ ਨਹੀਂ ਕੱਸ ਹੁੰਦੀ। ਉਹ ਫਿਰ ਉੱਪਰ ਨੂੰ ਪੰਪ ਐਂ ਜ਼ੋਰ ਮਾਰਦਾ ਨਾ, ਉਹ ਲੀਰ ਬੰਨੀ ਐਨ ਕੱਸ ਕੇ।
ਹਾਂ, ਹੁਣ ਚੱਲ ਪਿਆ।
ਹੂੰ।
ਪਰਾਲੀ ਕੱਢਣ ਹਾਂ ਉਧਰ ਵਿਚਾਰਾ ਉਹਨੂੰ ਇੰਨੀ ਪਰਾਲੀ ਹੈ ਵੀ ਤਾਂ ਇਹਦੇ ਨਾਲ ਤਾਂ ਖੰਡਾਏ ਦਿੰਦਾ ਰੂਟ ਰੂਟਰ ਨਾ ਸੁਪਰ ਸੀਟਰ ਨੇ ਤਾਂ ਬੀਜੇ ਦੇਣੀ ਤੀ ਇਹ।
ਸੁਪਰ ਸੀਡਰ ਨਾਲ ਬੀਜਣੀ ਹੈ ਕਹਿੰਦਾ।
ਆਹੋ, ਇਹ ਤਾਂ ਖੰਡਾਏ ਦਿੰਦਾ, ਕੱਢਣੇ ਦੀ ਲੋੜ ਨਹੀਂ। ਮਾੜੀ ਜਿਹੀ ਤਾਂ ਹੈ ਖੜੀ ਪਰਾਲੀ ਦੀ ਇਹਦੀ।
ਹੂੰ।
ਇਹਦਾ ਪੰਗਾ ਲਿਆ ਇਹਨੇ ਫਿਰਨੇ ਦਾ। ਟਾਈਮ ਕਿੰਨਾ ਹੋ ਗਿਆ ਯਾਰ? ਮੈਂ ਚੋਣੀਆਂ
ਸਾਢੇ ਚਾਰ ਹੋ ਗਏ ਹੋਣੇ, ਚਾਰ
ਵੱਧ ਹੋ ਗਿਆ ਹੋਣਾ, ਦੇਖ ਤਾਂ।
ਸਾਢੇ ਚਾਰ ਹੋ ਗਏ ਪੂਰੇ।
ਮੈਂ ਤਾਂ ਟਾਈਮ ਵੀ ਨਹੀਂ ਦੇਖ ਸਕਦਾ, ਐਂ ਲੱਗਦਾ ਜਿਵੇਂ ਮਹਿੰਦੀ ਲਾਈ ਜਾਂਦੀ ਹੈ।
ਹੱਥ ਕਹੇ ਜਿਹੇ ਹੋ ਗਏ, ਇਹਦੇ ਨਾਲ ਦਵਾਈ ਲੱਗੀ ਵੀ ਨਾ।
ਗੁੱਡਵਿਲ ਦਾ ਉਹਦਾ ਇਹ ਉਹ ਆ ਬਾਜਰਾ। ਚੱਲ ਹੁਣ ਇਹਨੂੰ ਸਵੇਰੇ ਓਸ ਪੈ ਗਈ, ਰਾਤ ਨੂੰ ਸਵੇਰੇ ਪਾਉਂਗਾ ਇਹਨੂੰ।
ਹੂੰ, ਸੁਪਰ ਸੀਡਰ ਫੇਰ ਦੇਣਾ ਬਸ।
ਹੂੰ ਹੋ ਗਿਆ ਉੱਧਰ ਕਿੰਨਾ ਤੇ ਇੱਧਰ ਬੜੇ ਬੂਟਿਆਂ ਗੱਬੇ ਗੱਬੇ ਘੇਰੇ, ਠੀਕ ਹੈ ਨਾ?
ਠੀਕ ਆ।
ਕਹਿ ਲਾਈਨਾਂ ਗਿਣ ਲਈ
ਹੂੰ।
ਵੀ ਲਾਈਨਾਂ ਗਿਣ ਕੇ ਉਹ ਜਿਹੜੀ ਥੈਲੀਆਂ ਵੈਸੇ ਵੀ ਇੱਕ ਥੈਲੀ ਇੰਨੇ ਵਿੱਚ ਗੇਰਨੀ, ਐ ਸਮਝਾ ਦੇ ਉਹਨੂੰ।
ਠੀਕ ਆ। ਠੀਕ ਆ।
ਹਾਕਾ ਮਾਰੇ ਜਾਵੇ ਖਬਰ ਤਾਂ ਹੀ ਪੁੱਛਦਾ ਹੋਵੇ, ਸਮਝਦੇ ਨਹੀਂ ਹੈਗੇ। ਇੱਕ ਤਾਂ ਤੁਸੀਂ ਪਹਿਲਾਂ ਕਿਹੜਾ ਟਾਈਮ ਹੋ ਗਿਆ, ਨਾਲੇ ਮੈਂ ਘਰ ਤੇ ਦੱਸ ਕੇ ਭੇਜਿਆ।
ਲਾਈਨਾਂ ਗਿਣ ਲਾ, ਉਹ ਹਿਸਾਬ ਨਾਲ ਥੈਲੀ ਥੈਲੀ ਪੈ ਗਈ।
ਹਾਂ,
ਕਿੰਨੀ ਲਾਈਨਾਂ ਵਿੱਚ ਇੱਕ ਥੈਲੀ ਪੈਣੀ ਹੈ ਇਹ ਚ।
ਹੁਣ ਮੇਰੇ ਪੰਜ ਲਾਈਨਾਂ 'ਚ ਇੱਕ ਥੈਲੀ ਪਾਉਂਦੀ ਹੈ।
ਅੱਛਾ,
ਮੈਂ ਜਿੰਨੇ ਇੱਧਰ ਮੈਂ ਤਾਂ ਹੀ ਉਸ ਹਿਸਾਬ ਨਾਲ ਦੇ ਰਿਹਾ ਛਿੱਟਾ। ਬਾਹਰ ਹੈਗੀ ਲਾਸਟ ਅਕਣੇ ਉਹ ਗਿਣ ਲਵੇ ਗੱਬੇ ਗੱਬੇ ਦਈ ਕਹਿੰਦੇ ਬੜੇ ਬੂਟੇ ਉੱਧਰ ਤਾਂ ਆਲੇ ਦੁਆਲੇ ਦਾ ਬੂਟਿਆਂ ਦੇ ਨੇੜੇ ਤਾਂ ਹੁੰਦੇ ਨਹੀਂ ਨਾ, ਵਿਚਾਲੇ ਵਿਚਾਲੇ ਧੁੱਪ ਦੀ ਲੱਗ ਕੇ ਹੋ ਜਾਂਦੀ ਹੈ।
ਠੀਕ ਆ। ਉਹਨੂੰ ਕਹਿ ਦੂੰਗਾ ਜ਼ਿਆਦਾ ਪੂਲਰਾਂ ਤੇ ਇੱਧਰ ਹੀ ਰੱਖੀ, ਨਾਲ ਨਾ ਜਮੀ ਗੇਰੀ।
ਹਾਂ, ਉਹਨਾਂ ਦੇ ਲਾਗ ਤਾਂ ਇੰਨੀ ਹੁੰਦੀ ਨਹੀਂ।
ਉਹ ਹੈ ਵੀ ਬੜੇ ਬੂਟੇ, ਇਹਦਾ ਹੀ ਛੋਟੇ ਆ।
ਹਾਂ, ਬੂਟਿਆਂ ਦੇ ਨਾਲ ਤਾਂ ਇੰਨੀ ਹੁੰਦੀ ਨਹੀਂ ਕਿ ਧੁੱਪ ਨਹੀਂ ਨਾ ਪੈਂਦੀ, ਗੱਬੇ ਗੱਬੇ ਪੈ ਜਾਂਦੀ ਆ।
ਹੂੰ
ਮੈਂ ਉਰੇ ਵੀ ਤਾਂ ਹੀ ਬਹੁਤਾ ਫੁੱਟ ਫੁੱਟ ਛੱਡਿਆ ਬਈ ਲੱਗਾ ਬਸ,
ਹੂੰ।
ਕਿਆ ਫਾਇਦਾ ਫਿਰ ਹੁੰਦਾ ਹੈ ਨਹੀਂ, ਬੀਜ ਖਰਾਬ ਹੋ ਜਾਂਦਾ।
ਵੇਸਟ ਜਾਂਦਾ ਬੀਜ, ਬੀਜ ਵੀ ਮਹਿੰਗਾ ਹੋਣਾ ਇਹਦਾ।
ਇਹ ਮਿਲਿਆ ਅੱਸੀ ਰੁਪਏ ਕਿੱਲੋ।
ਅੱਛਾ, ਦਸ ਕਿਲੋ ਦੀ ਥੈਲੀ ਆ।
ਹਾਂ, ਪਹਿਲਾਂ ਮਾਰਿਆ ਸੁਪਰ ਨਾ ਹੋ ਛਿਆਲੀ ਔਰ ਵਿੱਚ ਯੂਰੀਆ ਰਲਾ ਕੇ ਛਿੱਟਾ ਦਿਆ ਉਹਨੇ।
ਹੂੰ।
ਘਰ ਤੇ ਨਾਲੇ ਕਹਿ ਕੇ ਭੇਜਿਆ, ਪੂਰੇ ਆਰਾਮ ਤੇ ਬੈਠੇ ਬਾਈ ਕਿਵੇਂ ਪਾਉਣਾ ਸਮਝਦੇ ਨਹੀਂ ਹੈਗੇ, ਚਾਹੇ ਤੂੰ ਲਾ ਲਾ ਚਾਹੇ ਟੀਨਾ ਲਾ ਲਾ, ਜਿੰਨਾ ਮਰਜ਼ੀ ਸਮਝਾ ਲਓ। ਤੈਨੂੰ ਕਿਹਾ ਵੀ ਇਹਨਾਂ ਦੇ ਐਂ ਜੜ ਤੇ ਨਾ ਲਾ, ਵੀ ਦੂਰ ਰੱਖੀ ਇੱਕ ਗਿੱਠ, ਐਂ ਜੜ ਤੇ ਉਹ ਆ ਵੀ ਬੂਟਾ ਛਿੱਲਦਾ ਇੱਕ ਉਹ ਉੱਥੇ ਛਿੱਲਿਆ ਪਿਆ ਹੈਂ।
ਜੜ ਆ ਥੱਲੇ ਲੰਬੀ ਗਈ ਵੀ ਜੜ ਫੁੱਟ ਫੁੱਟ ਦੋ ਦੋ ਫੁੱਟ ਅੱਗੇ ਨੂੰ।
ਉਹ ਨਹੀਂ ਫੇਰ ਵੀ ਫੁੱਟ ਪਾਸੇ ਰੱਖੇ ਤੇ ਬਸ ਲੋੜੇ ਨਹੀਂ ਨੇੜੇ ਲਾਉਣੇ ਦੀ। ਕੱਲ ਮੈਂ ਤਵੀਆਂ ਨੌ ਨੌ ਦੀਆਂ ਬੂਟਿਆਂ ਚ ਉਈਓ ਨਹੀਂ ਚੱਲਦੀਆਂ, ਅਗਲਾ ਕਹਿੰਦਾ ਸੱਤ ਦੀਆਂ ਅੱਠ ਦੀਆਂ ਚਾਹੀਦੀਆਂ ਆ। ਕੋਈ ਬੂਟੇ ਨੂੰ ਲੱਗੀ ਵੀ ਦਿਖਾ ਦੇ, ਤੇਰੇ ਸਾਹਮਣੇ ਖੇਤ ਵਾਹੇ ਆ, ਕੋਈ ਲੱਗੀ ਵੀ ਹੈ? ਨਾਲੇ ਕਿੰਨੀ ਦੇਰ ਸੁਪਰ ਰੋਟਾਵੀਟਰ ਦਾ ਜਮਾਂ ਹੀ ਹੌਲੀ ਚੱਲਦੇ ਤਵੀਆਂ ਤਾਂ, ਨਾਲੇ ਗੇਅਰ ਦੇਖ ਲੈ, ਪਹਿਲਾ ਹਾਈ ਤਾਂ ਜਾਂ ਮੀਡੀਅਮ ਥ੍ਰੀ ਦੋਵਾਂ ਚ ਚੱਲੀ ਗਿਆ ਆਰਾਮ ਤੇ। ਕੋਈ ਬੂਟੇ ਨੂੰ ਲੱਗੀ ਵੀ ਦਿਖਾ ਦੇ ਤਾਂ ਤਿੰਨ ਬੂਟੇ ਛਿੱਲੇ ਵੀ ਆ, ਚਾਰ ਜੜਾਂ ਵੱਢ ਹੁੰਦੀਆਂ ਫਿਰ ਉਹਦੀ ਗਰੋਥ ਰੁਕ ਜਾਂਦੀ ਜਮਾਂ ਹੀ। ਜੜ ਕਰਨ ਇੱਕ ਇੱਕ ਗਿੱਠ ਨੂੰ ਤੈਨੂੰ ਘਰ ਤੇ ਕਹਿ ਕੇ ਭੇਜਿਆ ਤਾ ਵੀ ਗਿੱਠ ਛੱਡ ਕੇ ਰੱਖੀ।